ਮਿਲ ਗਿਆ।
ਲਓ ਵੀ ਦੋਸਤੋ ਜਿਹੜਾ ਅ, ਸਵੇਰ ਦਾ ਅਸੀਂ ਦੋ ਤਿੰਨ ਰੀਲਾਂ ਪਾਈਆਂ ਸੀ ਵੀ ਪਾਲੇ ਬਾਈ ਨੂੰ ਜਿਹੜਾ ਉਹਨੇ ਮਤਲਬ ਕਿ ਪੂਰੀ ਇਮਾਨਦਾਰੀ ਨਾਲ ਇੱਕ ਮਹੀਨਾ ਹੋ ਗਿਆ ਕੰਮ ਕੀਤਾ ਤੇ ਉਹਦਾ ਛੋਟਾ ਜਿਹਾ ਸਰਪ੍ਰਾਈਜ਼ ਗਿਫਟ ਦੇਣ ਲੱਗੇ ਸੀਗੇ ਅਸੀਂ।
ਹਾਂਜੀ ਤੇ ਹੁਣ ਉਹ ਘੜੀ ਆ ਗਈ ਹੈ ਬਾਈ ਪਾਲਾ ਹੁਣ ਕਰੂਗਾ ਓਪਨ ਤੇ ਤੁਸੀਂ ਸਾਰਿਆਂ ਨੇ ਵੀਡੀਓ ਐਂਡ ਤੱਕ ਦੇਖਣੀ ਹੈ ਵੀ ਗਿਫਟ ਦੇ ਵਿੱਚੋਂ ਨਿਕਲਦਾ ਕੀ ਆ।
ਤੇ ਪਾਲੇ ਦਾ ਪੂਰਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀਗਾ ਵੀ ਦੇਖ ਰਿਹਾ ਸੀਗਾ ਵੀ ਇਹਦੇ ਵਿੱਚ ਕੀ ਨਿਕਲੂਗਾ। ਤੇ ਮੇਰੇ ਭਰਾ ਜਿਹੜੇ ਆਈਡੀਆ ਲਾ ਰਹੇ ਸੀਗੇ ਵੀ ਸ਼ੂਜ਼ ਹੋਣਗੇ ਦੋਸਤੋ ਇਹ ਚ ਸ਼ੂਜ਼ ਨਹੀਂਗੇ।
ਹਾਂਜੀ ਤੇ ਸਵੇਰ ਵਾਲੀ ਵੀਡੀਓ 'ਚ ਉਹ ਫਿਰ ਇਹ ਥੋੜਾ ਜਿਹਾ ਬੈਗ ਤੋਂ ਉਹਨਾਂ ਨੇ ਕਹਿਤਾ ਵੀ ਸ਼ਾਇਦ ਸਕੈਚਰ ਦੇ ਸ਼ੂਜ਼ ਹੋਣਗੇ।
ਹਾਂ ਸਕੈਚਰ ਹਾਂ ਸਕੈਚਰ ਦੇ ਸ਼ੂਜ਼। ਸ਼ੂਜ਼ ਨਹੀਂਗੇ ਸ਼ੂਜ਼ ਤੋਂ ਇਲਾਵਾ ਕੁਛ ਹੈਗਾ ਤੇ ਉਹ ਤੁਸੀਂ ਜੇ ਦੇਖਣਾ ਹੈ ਤਾਂ ਵੀਡੀਓ ਨਾਲ ਤੁਹਾਨੂੰ ਦੇਖਣ ਜੁੜਨਾ ਹੀ ਪਊਗਾ।
ਹਾਂਜੀ। ਹਾਂਜੀ।
ਤੇ ਚੱਲ ਵੀ ਪਾਲੇ ਕਰਦੇ ਸ਼ੁਰੂ।
ਲੈ ਬਾਈ। ਲਓ ਬਾਈ ਹੁਣ ਤੁਸੀਂ ਇਹਨੂੰ ਕਰੋ ਆਰਾਮ ਦੇ ਨਾਲ ਓਪਨ। ਇੱਧਰਲੀ ਸਾਈਡ ਆ ਸੀ। ਇੱਥੋਂ।
ਤੇ ਤੇਰਾ ਰਿਐਕਸ਼ਨ ਹੋਣਾ ਚਾਹੀਦਾ ਵੀ ਤੂੰ ਤੈਨੂੰ ਮੈਨੂੰ ਲੱਗਦਾ ਵੀ ਚੀਜ਼ ਤੈਨੂੰ ਪਸੰਦ ਹੀ ਆਊਗੀ।
ਠੀਕ ਹੈ।
ਤੇ ਦੋਸਤੋ ਇਹ ਕੋਈ ਲਾਲਚ ਨਹੀਂ ਹੈ ਕਿਸੇ ਵੀ ਤਰੀਕੇ ਦਾ। ਮੇਰੇ ਭਰਾ ਕਈ ਕਹਿ ਦਿੰਦੇ ਆ ਵੀ ਤੁਸੀਂ ਦਿਖਾਵਾ ਕਰਦੇ ਹੋ। ਯਾਰ ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਐਵੇਂ ਦਾ ਦਿਖਾਵਾ ਕਰਨਾ ਤਾਂ ਸਾਰੇ ਕਰੀ ਜਾਣਾ।
ਚੰਗੇ ਕੰਮ ਦਾ ਦਿਖਾਵਾ ਜ਼ਰੂਰ ਕਰਨਾ ਚਾਹੀਦਾ ਵੀ ਕੋਈ ਵੀ ਜੇ ਕੋਈ ਚੰਗਾ ਕੰਮ ਕਰਦਾ ਤਾਂ ਆਪਾਂ ਕਿਸੇ ਨੂੰ ਦੇਖ ਕੇ ਆਪਾਂ ਨੂੰ ਵੀ ਰੀਸ ਆ ਜਾਂਦੀ ਹੈ। ਵੀ ਆਪਾਂ ਵੀ ਮੈਨੂੰ ਲੱਗਦਾ ਵੀ ਆਪਾਂ ਵੀ ਕਿਸੇ ਤੋਂ ਦੇਖ ਕੇ ਹੀ ਸਿੱਖਿਆ ਤੇ ਆਪਾਂ ਇੱਥੋਂ ਤੱਕ ਪਹੁੰਚੇ ਆ ਹਨਾ।
ਬਿਲਕੁਲ। ਬਿਲਕੁਲ ਜੀ।
ਤੇ ਇੱਕ ਮਤਲਬ ਕਿ ਜਿਹੜੇ ਆਪਣੇ ਭੈਣ ਭਰਾ ਕੰਮ ਕਰਦੇ ਹੁੰਦੇ ਆ ਆਪਾਂ ਨੂੰ ਵੀ ਉਹਨਾਂ ਦਾ ਮਤਲਬ ਕਿ ਥੋੜਾ ਮੋਟਾ ਉਹਨਾਂ ਦਾ ਜੇ ਸਤਿਕਾਰ ਤਾਂ ਕਰਨਾ ਚਾਹੀਦਾ।
ਸਤਿਕਾਰ ਕਰਨਾ ਚਾਹੀਦਾ। ਇੱਕ ਭਰਾ ਦਾ ਮੈਨੂੰ ਨਾ ਮੈਸੇਜ ਆਇਆ, ਬਹੁਤ ਹੀ ਵਧੀਆ ਗੱਲ ਕਹੀ ਉਹਨੇ।
ਹੂੰ।
ਉਹ ਕਹਿੰਦਾ ਵੀ ਜਿਵੇਂ ਪਾਲਾ ਵੀ ਚੱਲ ਕੋਈ ਵੀ ਕਰ ਰਹੇ ਹੋ, ਵੀ ਪਾਲਾ ਤੁਹਾਡੇ ਨਾਲ ਕੰਮ ਕਰ ਰਿਹਾ, ਵੀ ਤੁਸੀਂ ਇਹਨੂੰ ਵੀ ਤਾਂ ਹੀ ਕਰ ਰਹੇ ਹੋ, ਵੀ ਜਿਹੜਾ ਵੀ ਕੁਝ ਕਰ ਰਹੇ ਹੋ ਇਹਦੇ ਵਾਸਤੇ।
ਹਾਂਜੀ।
ਪਰ ਤੁਸੀਂ ਇਹਦੇ ਲੰਮੇ ਫਿਊਚਰ ਵਾਸਤੇ ਸੋਚੋ ਵੀ ਇਹਦਾ ਇੱਕ ਨਾ ਲਾਈਫ ਇੰਸ਼ੋਰੈਂਸ ਕਰਵਾ ਕੇ ਦਿਓ, ਜਿਹਦੇ ਵਿੱਚ ਚਾਹੇ ਪਲਾਨ ਕੋਈ ਛੋਟਾ ਹੀ ਹੋਵੇ, ਉਹ ਪਾਲੇ ਨੂੰ ਆਪਾਂ ਸਮਝਾਵਾਂਗੇ। ਤੇ ਉਹ ਬੰਦਾ ਚੱਲ ਜਿੰਨਾ ਚਿਰ ਇਹ ਆਪਣੇ ਨਾਲ ਆ, ਉਹਨਾਂ ਚਿਰ ਆਪਾਂ ਭਰੇ ਜਾਵਾਂਗੇ, ਉਸ ਤੋਂ ਬਾਅਦ ਇਹ ਆਪਦੀਆਂ ਕਿਸ਼ਤਾਂ ਕੋਈ 10000 ਰੁਪਏ ਵੀ ਸਾਲ ਦਾ ਜੇ ਭਰੇ, ਤੇ
ਠੀਕ।
ਹਾਂਜੀ।
ਜਦੋਂ ਇਹ ਪਾਲਾ ਬੁੱਢਾ ਹੋਊਗਾ ਘੱਟ ਤੋਂ ਘੱਟ ਵੀ ਉਹ
ਵੀ ਉਸ ਟਾਈਮ ਕੰਮ ਤਾਂ ਆ ਜੇ।
ਹਾਂ ਚੱਲ ਖੋਲ ਪਾਲੇ।
ਬਾਈ ਪਾਲੇ ਤੂੰ ਖੋਲੀ ਚੱਲ ਆਪਦਾ ਗਿਫਟ ਤੇ ਅਸੀਂ ਕਰਦੇ ਹਾਂ ਉਹਨਾਂ ਚਿਰ ਗੱਲਾਂ ਬਾਤਾਂ ਹਨਾ।
ਖੋਲੀ ਚੱਲ, ਇੰਨੀ ਛੇਤੀ ਨਹੀਂ ਨਿਕਲ ਆਣਾ ਇਹ।
ਤੇ ਬਾਕੀ ਸੰਧੂ ਸਾਹਿਬ ਇੱਕ ਉਹ ਵੀ ਗੱਲ ਕਹਿਣੀ ਸੀ ਵੀ ਕਈ ਜਿਹੜੇ ਆਪਣੇ ਭਰਾ ਮਜ਼ਦੂਰ ਹੁੰਦੇ ਨੇ ਆਪਣੇ ਘਰੇ ਕੰਮ ਕਰਦੇ ਨੇ ਕਈ ਲੋਕ ਉਹਨਾਂ ਨੂੰ ਮੋਟੀ ਵਿਆਜ ਵੀ ਲਾ ਦਿੰਦੇ ਆ।
ਹਾਂ ਵਿਆਜ ਤਾਂ ਲੱਗਦੀ ਆ।
ਹਨਾ।
ਪਾਲੇ ਲੱਗਦੀ ਰਹੀ ਹੈ ਵਿਆਜ?
ਕਈ ਲਾਉਂਦੇ ਕਈ ਘਰ ਮਾਂ ਦਾ ਖਾ ਜਾਂਦੇ ਕਈ ਦਾ ਰੱਜ ਕੇ ਲਾ ਜਾਂਦੇ।
ਨਹੀਂ ਤੈਨੂੰ ਲੱਗੀ ਹੈ ਕਿ ਨਹੀਂ ਅੱਗੇ?
ਨਹੀਂ ਅਜੇ ਤੱਕ ਮਾਲਕ ਦੀ ਕਿਰਪਾ ਨਾਲ ਮੈਨੂੰ ਨਹੀਂ ਲੱਗੀ।
ਤੈਨੂੰ 3 ਸਾਲ ਹੋ ਗਏ ਬਾਈ।
ਠੀਕ ਆ।
ਤੈਨੂੰ ਕੋਈ ਘਾਟਾ ਤਾਂ ਨਹੀਂ ਪਿਆ 3 ਸਾਲ ਹੋ ਗਏ।
ਨਹੀਂ ਘਾਟਾ ਨਹੀਂ ਪਿਆ।
ਆਹ ਗੱਲ ਯਾਰ ਮੈਨੂੰ ਨਾ ਉਹਦੀ ਗੱਲ ਭਾਈ ਦੀ ਜੱਜ ਗਈ ਵੀ ਕਹਿੰਦਾ ਤੁਸੀਂ ਇਹਨਾਂ ਵਾਸਤੇ ਕੋਈ ਵੀ ਬੰਦਾ ਹੁਣ ਆਪਾਂ ਪਸ਼ੂ ਰੱਖ ਲੈਨੇ ਜਿੰਨਾ ਚਿਰ
ਹਾਂਜੀ। ਹਾਂਜੀ। ਬਾਈ ਗਿਫਟ ਤਾਂ ਜਲਦੀ ਜਲਦੀ ਖੋਲ ਲਈਦਾ ਹੁੰਦਾ ਤੂੰ ਦੂਜਾ ਟਾਈਮ ਹੀ ਬੜਾ ਲਾਈ ਜਾਂਦਾ।
ਉਹ ਇਹਨੇ ਕੀਤੀ ਬੜੀ ਵੱਡੀ ਸਾਲ।
ਇਹ ਤਾਂ ਸ਼ੂਜ਼ ਵਾਲੇ ਡੱਬਾ ਸ਼ੂਜ਼ ਸ਼ੂਜ਼ ਹੀ ਹੋ ਸਕਦੇ ਪਵਨ।
ਹਾਂ ਡੱਬਾ ਤਾਂ ਸ਼ੂਜ਼ ਵਾਲਾ ਹੀ ਨਿਕਲਿਆ ਹੁਣ ਦੇਖੋ ਹੁਣ ਕੀ ਬਣਦਾ।
ਤੂੰ ਤਾਂ ਨਹੀਂ ਕੋਈ ਹੁਸ਼ਿਆਰੀ ਕਰ ਗਈ?
ਇਧਰੋਂ ਇਧਰੋਂ ਬਾਈ।
ਲੈ।
ਲਓ ਜੀ।
ਇਹ ਤਾਂ ਅਖਬਾਰ ਆ ਬਈ ਗਿਫਟ ਤਾਂ ਆ ਪਿਆ ਜੀ।
ਅਜੇ ਕਈ
ਚੱਲ ਹੁਣ ਇਹ
ਚਲੋ ਜੀ ਹੁਣ ਇਹਦੇ ਚੋਂ ਵੀ ਇਹ ਖੋਲ
ਹੁਣ ਸ਼ੂਜ਼ ਵਾਲਾ ਸਸਪੈਂਸ ਹੋ ਗਿਆ ਖਤਮ ਪਵਨ।
ਹਾਂਜੀ।
ਸ਼ੂਜ਼ ਵਾਲਾ ਤਾਂ ਖਤਮ ਹੋ ਗਿਆ।
ਬਾਕੀ ਕੋਈ ਗੱਲ ਨਹੀਂ ਲਿਫਾਫਾ ਪਾੜ ਜੂਗਾ ਤਾਂ ਕੋਈ ਚੱਕਰ ਨਹੀਂ
ਹੁਣ ਇਹ ਲਿਫਾਫਾ ਤਾਂ ਆਪਾਂ ਪਾੜ ਦਈਏ।
ਹਾਂ।
ਹਾਂ ਹੁਣ ਤਾਂ ਇਹ ਇਹ ਇੱਕ ਵੇਸਟੇਜ ਹੀ ਹੈ।
ਇੱਧਰ ਛੱਡ
ਹਾਂ, ਆਰਾਮ ਨਾਲ ਖੋਲੀ ਚੱਲ। ਤੇ ਦੋਸਤੋ, ਕਣਕ ਆਪਣੀ ਬੀਜੀ ਗਈ ਆ ਤਿੰਨ ਕੁ ਕਿੱਲੇ ਤੇ ਦੋ ਢਾਈ ਕਿੱਲੇ ਹੋਰ ਬੀਜਣੀ ਆ ਸੁਬਾਹ ਜਾਣਾ ਚੰਡੀਗੜ੍ਹ ਤੇ ਫਿਰ ਆ ਕੇ ਬੀਜਾਂਗੇ।
ਹਾਂ।
ਤੇ ਹੋਰ ਸੁਣਾਓ ਦੋਸਤੋ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ?
ਟੇਪ ਨਹੀਂ ਪੈਂਦੀ ਪਈ ਇੱਧਰ ਸਾਈਡ ਇੱਧਰ।
ਤੇ ਦੋਸਤੋ, ਸਾਨੂੰ ਤਾਂ ਇਹੋ ਜਿਹਾ ਕੰਮ ਕਰਕੇ ਨਾ ਬਹੁਤ ਖੁਸ਼ੀ ਮਿਲਦੀ।
ਚੱਲ ਕੋਈ ਨਹੀਂ ਉੱਪਰੋਂ ਪਾੜ
ਕੱਲ ਆਪਾਂ ਨਾ ਰੱਬ ਸੁੱਖ ਰੱਖੇ, ਆਪਾਂ ਉਧਰ ਦੀ ਆਉਣਾ ਤੇ ਮਾਲਟੇ ਦੇ ਦੋ ਤਿੰਨ ਗੱਟੇ ਭਰਾ ਲਈਏ। ਉਹ ਬਾਬੇ ਨੂੰ ਦੇ ਕੇ ਆਵਾਂਗੇ ਮੋਗੇ ਵਾਲਿਆਂ ਨੂੰ।
ਠੀਕ ਹੈ ਜੀ।
ਰੱਬ ਸੁੱਖ ਰੱਖੇ। ਇਹੋ ਜਿਹਾ ਕੰਮ ਕਰਕੇ ਦੋਸਤੋ ਸਾਨੂੰ ਤਾਂ ਅੰਦਰੋਂ ਮਿਲਦੀ ਖੁਸ਼ੀ।
ਲਓ ਜੀ ਆ ਬਾਈ ਵਾਸਤੇ ਡੱਬਾ ਨਿਕਲ ਆਇਆ ਆ ਡਿਸ਼ ਵਾਲਾ। ਆ ਵਾਈਫਾਈ ਇਹਦਾ ਵਾਈਫਾਈ ਵਾਲਾ ਨਿਕਲ ਆਇਆ।
ਨਾ, ਇਹ ਤਾਂ ਰੂਟਰ ਨਿਕਲ ਆਇਆ। ਇਹ ਤਾਂ ਇਹਦੇ ਕੰਮ ਦੀ ਚੀਜ਼ ਹੀ ਨਹੀਂ।
ਵਾਈਫਾਈ ਤਾਂ ਆਪਣੇ ਲੱਗਿਆ ਹੀ ਹੋਇਆ ਬਾਈ ਅੱਗੇ ਕਦੋਂ।
ਲੈ
ਲਓ ਜੀ।
ਲੈ ਵੀ ਇੱਕ ਡੱਬਾ ਹੋਰ ਡੱਬੇ 'ਚ ਡੱਬਾ ਨਿਕਲ ਰਿਹਾ।
ਹਾਂ।
ਇਹ ਸਸਪੈਂਸ ਤਾਂ ਹੀ ਬਣਾਇਆ ਵੀ ਪਾਲੇ ਨੂੰ ਵੀ ਥੋੜਾ ਜਿਹਾ ਮਿਹਨਤ ਕਰਨੀ ਪਵੇ ਡੱਬੇ ਖੋਲਣ ਲੱਗਿਆ।
ਸਹੀ ਗੱਲ ਆ।
ਅਜੇ ਇਹ ਟੇਪ ਪੱਟਣੀ ਪਊਗੀ।
ਤੇਰਾ ਕੀ ਲੱਗਦਾ ਆਈਡੀਆ ਕੀ ਹੋ ਸਕਦਾ?
ਵੀ ਇਹ ਤਾਂ ਸਵੇਰ ਦਾ ਮੈਂ ਤਾਂ ਆਈਡੀਆ ਹੀ ਸੋਚੀ ਜਾਂਦਾ ਇਹ ਤਾਂ ਸੋਚ ਚ ਕੋਈ ਆਇਆ ਹੀ ਨਹੀਂਗਾ
ਕਿਉਂਕਿ ਬਾਈ ਨੂੰ ਆਏ ਸ਼ਾਇਦ ਵੀ ਮੇਰੇ ਕੋਲ ਉਹ ਚੀਜ਼ ਹਰ ਚੀਜ਼ ਹੈਗੀ ਆ ਮੋਸਟਲੀ ਜਿਹੜੀ ਮਤਲਬ ਕਿ ਡੇਲੀ ਯੂਜ਼ ਵਾਸਤੇ ਹੁੰਦੀ ਆ।
ਹੂੰ।
ਪਰ ਇਹ ਇਹ ਚੀਜ਼ ਸਾਨੂੰ ਸੀਗਾ ਵੀ ਤੁਹਾਨੂੰ ਚਾਹੀਦੀ ਹੈ।
ਸਹੀ ਹੈ। ਇਹਦੇ ਵਿੱਚ ਹੋਊਗਾ।
ਅਜੇ ਪਤਾ ਨਹੀਂ ਇਹ ਗਾਂ ਕਿੰਨੇ ਸਮਾਨ ਖੋਲੇ ਚਾਰ ਪੰਜ ਚੀਜ਼ਾਂ ਤਾਂ ਖੋਲੀਆਂ ਏ।
ਨਿੱਕੀ ਜਿਹੀ ਡੱਬੀ ਚ ਨਾ ਕੁਛ ਹੋਵੇ ਕਿਤੇ। ਚਾਂਦੀ ਵਾਲੀ ਡੱਬੀ ਤਾਂ ਨੀ ਲੈ ਆਏ।
ਹੁਣ ਗਾਂ ਇਹ ਹੋ ਰਿਹਾ ਹੈ
ਇੱਕ ਹੋਰ ਆ ਗਿਆ।
ਹਾਂ ਜੀ। ਤੇ
ਇਹ ਸ਼ਾਇਦ ਫਾਈਨਲ ਹੋ ਸਕਦਾ।
ਸ਼ਾਇਦ ਹੋਪ ਸੋ
ਹੂੰ।
ਤੇ ਚਲੋ।
ਲਓ ਵੀ ਦੋਸਤੋ, ਪਾਲੇ ਦਾ ਗਿਫਟ ਨੇੜੇ ਆ ਆ ਗਿਆ।
ਹਾਂਜੀ। ਲੇਟਿਆ ਇਹ ਪੈਕਿੰਗ ਮੈਂ ਮੈਂ ਹੀ ਕੀਤੀ ਹੈਗੀ ਆ ਤੇ ਜ਼ਿਆਦਾ ਸਫਾਈ
ਹੂੰ ਹੂੰ।
ਲੋ।
ਵਾਲੀ।
ਲੈ
ਬਹੁਤ ਵਧੀਆ
ਲਿਆ, ਦਿਖਾ ਦੇ ਪਾਲੇ ਕੀ ਮਿਲਿਆ।
ਲੈ ਵੀ
ਫੋਨ ਹੈ
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਫੋਨ।
ਲੈ ਬਈ ਹੁਣ ਡੱਬਾ ਵੀ ਖੋਲ।
ਤੇ ਓਪਨ ਵੀ ਤੂੰ ਹੀ ਕਰ ਫਿਰ। ਕਿਵੇਂ ਖੁਸ਼ ਆ? ਨਾ ਇਹ
ਬਹੁਤ ਵਧੀਆ ਏ।
ਨਹੀਂ ਹਜੇ ਮੈਨੂੰ ਲੱਗਦਾ ਟੇਪ ਟੇਪ ਲੱਗੀ ਹੋਈ ਹੈ ਹਜੇ।
ਤੂੰ ਹੀ ਕਰਨਾ, ਜਿਹੜਾ ਤਾਂ ਕੰਪਨੀ ਵਾਲੀ, ਹਾਂ, ਉਹ ਲੱਗ- ਉਹ ਪੱਟਣਾ।
ਅਜੇ ਟੇਪ ਲੱਗੀ।
ਇਧਰੋਂ ਨਹੀਂ, ਐਵੇਂ ਨਹੀਂ ਪੱਟੀ ਦੀ।
ਹੂੰ।
ਇੱਥੋਂ, ਇੱਥੇ ਜੋ, ਹਾਂ, ਇਹ ਐਵੇਂ
ਇੱਧਰ ਇਹ ਲੱਗੀ ਦੋਨਾਂ ਸਾਈਡ ਵੀ ਲੱਗੀ।
ਆ ਚੀਜ਼ ਨਾ ਇਹਨੂੰ ਐਂ ਜੇ ਕਰ ਲਾ ਬਈ ਜਾਂ ਤਾਂ ਚੀਰ ਜੇ ਲੈ।
ਮੇਰੇ ਨੋਹ ਵੀ ਕੋਈ ਨਹੀਂ ਗਿਆ
ਚਾਕੂ ਨਹੀਂ ਹੈਗਾ ਗੱਟੇ ਕੱਟਣ ਵਾਸਤੇ?
ਨਾ।
ਨਹੀਂ ਨਹੀਂ, ਐਂ ਕਰ ਲੈਣਾ। ਕਿਵੇਂ ਖੁਸ਼ ਆ?
ਨਹੀਂ। ਹਾਂ ਇਹ ਵਧੀਆ ਖੁਸ਼ ਹੈ ਬਾਗੂ ਚਾਬੀ ਨਾ ਪੱਟ ਦਿੰਨੇ।
ਇਹ ਤੈਨੂੰ ਕੋਈ ਲਾਲਚ ਨਹੀਂ ਦਿੱਤਾ ਵੀ ਤੂੰ ਭਲਾ ਕੋਈ ਆਖੇ ਵੀ ਮੈਨੂੰ ਲਾਲਚ ਕੋਈ ਦਿੰਦੇ ਪਏ।
ਹਾਂ ਚਾਬੀ ਨਾਲ।
ਇਹ ਮੈਂ ਚਾਬੀ ਪਤਾ ਰਾਈਟਰ ਦੀ
ਇਹ ਬਾਈ ਨੇ ਹੁਣ ਆਪਦੇ ਫੋਨ ਦੀ ਆਪ ਖੁਦ ਓਪਨਿੰਗ ਕਰਨੀ ਆ।
ਹਾਂ। ਇਹ ਬਸ ਹੈਗਾ ਵੀ ਤੂੰ ਯਾਰ ਕੰਮ ਢੰਗ ਨਾਲ ਕੀਤਾ ਤੇ ਤਾਂ ਉਹ ਆ, ਹੋਰ ਕੋਈ ਗੱਲ ਨਹੀਂ ਗੀ।
ਠੀਕ।
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਫੋਨ ਸੈਮਸੰਗ ਦਾ ਦੇਖਦੇ ਆ। ਮੈਂ ਤਾਂ ਆਪ ਨਹੀਂ ਦੇਖਿਆ, ਮੈਂ ਤਾਂ ਉਹਨੂੰ ਉਹੀ ਕਿਹਾ, ਮੈਂ ਕਿਹਾ ਮੈਨੂੰ ਜਿਹੜਾ ਵਧੀਆ ਮਾਡਲ ਉਹ ਦੇ ਦੇ।
ਅੱਛਾ।
ਤੇ ਵਿੱਚੋਂ ਦੇਖਦੇ ਆ ਮਾਡਲ ਕਿਹੜਾ, ਉੱਤੇ ਵੀ ਲਿਖਿਆ ਹੋਊਗਾ, ਬਾਅਦ ਚ ਦੱਸਦੇ ਆ ਵੀ ਕਿਹੜਾ ਮਾਡਲ ਆ। ਇਹ ਇਹ ਸੀਰੀਜ਼ ਦਾ ਕੋਈ ਮਾਡਲ ਆ।
ਠੀਕ ਹੈ ਜੀ।
ਠੀਕ।
ਤੇ ਰਾਤ ਲੈ ਕੇ ਆਇਆ ਦੋਸਤੋ ਗੰਗਾਨਗਰ ਤੋਂ।
ਜੀ ਟਾਈਮ ਲੱਗੂਗਾ।
ਚੇਪੀ ਹੈ ਫਿਰ ਮ- ਮੋਟੀ ਲੱਗੀ ਹੋਈ ਹੈ ਨਾ ਇੱਥੇ।
ਗ- ਲਓ ਵੀ ਦੋਸਤੋ, ਲਓ ਵੀ। ਪਾਲੇ ਵਧਾਈਆਂ ਤੈਨੂੰ।
ਵਧਾਈਆਂ ਨੂੰ ਵੀ ਤੁਹਾਨੂੰ ਹੀ ਲੱਖ ਲੱਖ ਮੈਂ ਕਹਿੰਦਾ।
ਲੈ ਵੀ। ਆਹ ਖੁੱਲ ਗਿਆ। ਪਰ ਇਹ ਗੱਲ ਆ ਵੀ ਐਤਕੀ ਤੇਰਾ ਟੁੱਟਣਾ ਨਹੀਂ ਚਾਹੀਦਾ ਫੋਨ।
ਹਾਂ ਟੁੱਟ ਗਿਆ ਲਾਸਟ
ਨਹੀਂ ਇਹ 'ਚ ਨਹੀਂ ਟੁੱਟਦਾ ਜੀ।
ਹਾਂ।
ਟਾਈਮ ਵਾਲਾ। ਇਹਨੂੰ ਬਸ ਬਈ ਐਂ ਲਾ ਦੇ ਇਹਨੂੰ ਤਾਂ ਉੱਤੋਂ ਪਾ ਹਾਂ।
ਇਹ ਲਾ ਦੇ।
ਪਹਿਲਾਂ ਇਹਨੂੰ ਲਾ ਦੇ ਇਹਨੂੰ ਬਸ। ਚੱਲ ਬਸ।
ਲੈ
ਲੋ ਵੀ
ਲਓ ਜੀ।
ਔਨ ਕਰ ਦੇ। ਕਿੱਧਰ ਹੋਊਗਾ ਸਾਈਡ ਤੋਂ?
ਸਾਈਡ ਤੋਂ ਬਟਨ ਜਾਂ
ਹਾਂ।
ਮੇਰਾ ਸਾਈਡ ਤੋਂ।
ਨੱਪ ਤੋਂ।
ਹਾਂ, ਖੁੱਲ ਗਿਆ। ਲਓ ਵੀ ਦੋਸਤੋ ਸੈਮਸੰਗ ਗੈਲੈਕਸੀ ਕਿਹੜਾ ਮਾਡਲ ਸੀ?
ਹੂੰ ਗਏ।
ਇਹ ਹੈਗਾ ਜੀ।
ਮੁੰਡੇ ਲਈ ਜਾਂਦੀ ਹੈ।
ਇਹ
ਇਹ ਪਤਾ ਨਹੀਂ ਕਿਹੜਾ। ਮੈਂ ਉਹਨੂੰ ਕਿਹਾ ਵਧੀਆ ਦੇ ਦੇ ਸਾਡਾ ਬੰਦਾ ਗਾਣੇ।
ਇਹ A16 5G
ਇਹ 16 5G ਆ।
ਠੀਕ।
ਤੇ ਹੁਣ ਲਾਸਟ 'ਚ ਕੀ ਕਹਿਣਾ ਚਾਹਣਾ ਇੱਕ ਤੇਰਾ
ਲਾਸਟ ਤੇ ਬਹੁਤ ਵਧੀਆ ਮੈਂ ਕਹਿੰਦਾ ਕਿੰਨੇ ਦਿਨ ਹੋ ਗਏ 20 ਦਿਨ ਫੋਨ ਟੁੱਟੇ ਨੂੰ ਹੋ ਗਏ। ਮੈਂ ਕਹਿੰਦਾ ਮੈਂ ਸਬਰ ਨਾਲ ਕਦੇ ਅੱਜ ਸਵੇਰੇ ਅੱਜ ਸਵੇਰੇ।
ਇਹ ਤੂੰ ਸਬਰ ਕੀਤਾ, ਜੇ ਤੂੰ ਮੇਰੇ ਤੋਂ ਪੈਸੇ ਮੰਗਦਾ ਨਾ, ਫਿਰ ਮੈਂ ਤੈਨੂੰ ਨਹੀਂ ਲੈ ਕੇ ਦੇਣਾ ਸੀ। ਮੈਂ ਕਿਹਾ ਯਾਰ ਸਬਰ ਕਰੀ ਬੈਠਾ ਬੰਦਾ ਤੇ।
ਉਹ ਬਈ ਮੈਂ ਤਾਂ ਮੈਂ ਕੀ ਫੋਨ ਦਾ ਕਰਾਂ ਟਾਈਮ ਟੱਪੀ ਜਾਂਦਾ ਜੇ।
ਹੂੰ।
ਨਾਲੇ ਕੰਮ ਦਾ ਜ਼ੋਰ ਹੈਗਾ।
ਪਿਛਲੇ ਸਾਲ ਵੀ ਫੋਨ ਲੈ ਕੇ ਦਿੱਤਾ ਸੀ ਬਾਈ ਨੂੰ ਪਰ ਬਾਈ ਉਹ ਤੂੰ ਇੱਕ ਸਾਲ ਹੀ ਮਸਾਂ ਕੱਢਿਆ।
ਉਹ ਨਹੀਂ, ਉਹ
ਉਹ
ਹਨਾ?
ਸੁਮਨ ਕੋਲੇ ਆ।
ਕਿ ਸੁਮਨ ਕੋਲੇ ਆ?
ਉਹ ਸੁਮਨ ਕੋਲੇ ਗਏ ਉਹ ਤਾਂ
ਉਹ ਸੁਮਨ ਕੋਲੇ।
ਅੱਛਾ।
ਨੌ ਹੀ ਪਿਆ ਜਾਂਦੇ ਤੇਰੇ ਜੀ।
ਹੂੰ।
ਅੱਛਾ ਅੱਛਾ ਫੇਰ ਠੀਕ ਹੈ।
ਇਹਦੇ 'ਚ ਵੀ ਤੂੰ ਹੁਣ ਸਿਮ ਨਾ ਪਾਈ, ਸਿਮ ਤੂੰ ਉਹਦੇ 'ਚ ਚੱਲਣ ਦੇ। ਇਹ ਗਾਣੇ ਗੁਣੇ ਸੁਣਨ ਨੂੰ ਰੱਖ ਲਾ ਆਪਦਾ।
ਠੀਕ ਹੈ।
ਇਹ ਲੈਮੀਲੂਮੀਨੇਸ਼ਨ
ਨਹੀਂ ਇਹਨੂੰ ਵੀ ਘਰੇ ਘਰੇ ਰੱਖ ਲਾਂਗਾ ਇੱਕ ਦਿਨ।
ਹਾਂ।
ਲੈਮੀਨੇਸ਼ਨ ਗਾਰਡ ਗੂਡ ਨੂੰ ਪੂਰਾ ਸੇਫ ਕਰ ਲਾ ਕਵਰ ਕੁਵਰ ਚੜਾ
ਉਹ ਜੰਡਾਂ ਨੂੰ ਕਰਵਾ
ਬਸ।
ਲਿਓ
ਲਈ ਉਹ ਭਾਈ ਤੋਂ। ਉਹ
ਠੀਕ ਹੈ।
ਕਰਵਾ ਲਿਆਇਓ।
ਮੈਨੂੰ ਚੇਤਾ ਭੁੱਲ ਗਿਆ, ਨਾ ਮੈਂ ਕਵਰ ਲੈ ਕੇ ਆਇਆ ਤੇ ਨਾ ਹੀ ਗਾਰਡ ਲੱਗਿਆ।
ਉਹ ਖੋਲਿਆ
ਇਹਨੂੰ ਹੁਣ ਵਾਪਸ ਡੱਬੇ
ਠੀਕ ਹੈ।
ਨਹੀਂ ਇੱਖਿਆ ਵੀ ਬਾਈ ਪਾਲੇ ਤੋਂ ਹੀ
'ਚ ਹੀ ਪਾ ਲਾ।
ਬਸ।
ਕਢਵਾਵਾਂਗੇ।
ਵਾਪਸ ਡੱਬੇ 'ਚ ਹੀ ਪਾ ਕੇ ਰੱਖ ਲਾ।
ਬਿੱਲ ਬੁੱਲ ਘਰੇ ਪਿਆ ਉਹ ਆਪਾਂ ਸਾਂਭ ਕੇ ਰੱਖਾਂਗੇ ਵੀ ਗਰੰਟੀ ਵਾਰੰਟੀ ਦਾ ਫਿਰ।
ਹਾਂ ਫੜੇ ਫੋਨ।
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਛੋਟਾ ਜਿਹਾ ਸਰਪ੍ਰਾਈਜ਼ ਤੇ
ਹਾਂ।
ਪਿਛਲੀ ਵਾਰੀ ਬਾਈ ਪਾਲੇ ਨੇ ਦੇਤਾ ਆਪਦੀ ਵਾਈਫ ਨੂੰ ਉਦੋਂ ਹੀ।
ਹਾਂ, ਸਹੀ ਆ। ਐਤਕੀ ਤੂੰ ਆਪ ਰੱਖ ਲਈ, ਪਰ ਘਰੇ ਘਰੇ ਰੱਖ ਲਈ।
ਐਤਕੀ ਹੁਣ ਤੂੰ ਆਪ ਰੱਖਣਾ।
ਨਹੀਂ ਇਹ ਕੀ ਆਪ ਰੱਖਾਂਗੇ ਪਿਛਲੇ ਕਿਹੜੇ
ਹੂੰ,
ਪਰਮਾਤਮਾ ਸੁੱਖ ਰੱਖੇ ਅਗਲੇ ਸਾਲ ਆਪਾਂ ਹੋਰ ਨਵਾਂ ਲੈ ਲਾਂਗੇ
ਬਸ।
ਸਹੀ ਆ।
ਹੈਨਾ? ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਬਾਕੀ ਤੇਰਾ ਇੰਸ਼ੋਰੈਂਸ ਕਰਾਵਾਂਗੇ, ਉਹ ਮੈਨੂੰ ਨਾ ਇੱਕ ਕਮੈਂਟ ਆਇਆ ਵਿੱਚ, ਕਹਿੰਦਾ ਵੀ ਪਾਲੇ ਨੂੰ, ਉਹਦੀ ਗੱਲ ਵੀ ਸਹੀ ਹੈ, ਕਹਿੰਦਾ ਪਾਲਾ ਜਿੰਨਾ ਚਿਰ ਤੁਹਾਡੇ ਕੰਮ ਕਰਦਾ ਵੀ ਉਹਨਾਂ ਚਿਰ ਤਾਂ ਤੁਸੀਂ ਕਰੀ ਜਾਂਦੇ ਹੋ, ਤੇ ਕੱਲ ਨੂੰ ਪਾਲਾ ਕਹਿੰਦਾ ਜਦੋਂ ਬੁੱਢਾ ਹੋ ਗਿਆ ਤੇ ਇਹਦਾ ਕੌਣ ਕਰੂਗਾ ਕਹਿੰਦਾ।
ਹਾਂ। ਠੀਕ ਹੈ। ਹਾਂ।
ਹੂੰ।
ਕਹਿੰਦਾ ਇਹ ਚੰਗਾ ਤੁਸੀਂ ਇਹਦਾ ਚਾਹੇ ਇਹਦੇ ਇਹਦੇ ਪੈਸਿਆਂ 'ਚ ਕੋਈ 10000 ਰੁਪਏ ਕੱਟ ਲੇ ਬੰਦਾ।
ਹੂੰ
ਠੀਕ ਹੈ।
ਇਹ
ਵੀ ਜਮਾ ਕਰਾਈ ਚੱਲੇ ਵੀ ਜਿਹੜਾ
ਹਾਂ।
ਦਸ ਦਸ ਹਜ਼ਾਰ ਰੁਪਏ ਆਏ ਸਾਲ ਦਾ ਜਮ੍ਹਾਂ ਕਰਾਈ ਚੱਲੇ, ਜਦੋਂ ਪਾਲਾ ਹੋਊਗਾ 50 60 ਸਾਲਾਂ ਦਾ 70 ਸਾਲਾਂ ਦਾ, ਉਦੋਂ ਕੋਈ 10 ਲੱਖ ਰੁਪਏ 15 ਲੱਖ ਮਿਲਿਆ ਹੋਊਗਾ, ਬੰਦਾ ਬਹਿ ਕੇ ਰੋਟੀ ਤਾਂ ਖਾ ਸਕਦਾ।
ਇਹਨੂੰ।
ਠੀਕ ਹੈ।
ਹੂੰ।
ਇਹ ਕਹਿੰਦਾ ਵੀ ਇਹ ਪਲਾਨ ਜ਼ਰੂਰ ਲੈ ਕੇ ਦਿਓ, ਕੋਈ ਮੈਨੂੰ ਲੱਗਦਾ ਬੈਂਕ ਵਾਲਾ ਐਲ I C ਲਿਖਿਆ ਹੋਇਆ ਸੀ ਪਿੱਛੇ ਵੀ ਆਪਦੇ ਸੀਰੀਆਂ ਦੇ, ਆਪਦੇ ਕੰਮ ਕਰਨ ਵਾਲਿਆਂ ਦੇ ਹਰੇਕ ਹੀ ਪਲਾਨ ਲੈ ਕੇ ਦਿਓ।
ਠੀਕ।
ਠੀਕ ਹੈ।
ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਜੀ ਸਰਪ੍ਰਾਈਜ਼ ਗਿਫਟ? ਬਾਈ ਪਾਲੇ ਨੂੰ ਜਮਾਂ ਇੰਨਾ ਕੁ ਵੀ ਨਹੀਂ ਪਤਾ ਸੀਗਾ।
ਨਹੀਂ ਮੈਂ ਸਵੇਰ ਦਾ ਸੋਚੀ ਜਾਂਦਾ ਸੀ ਮੈਂ ਕੀ ਕੀ ਸੀ ਹੋ ਸਕਦੀ।
ਹੂੰ ਪਾਲੇ ਨੂੰ ਐ ਹੋਣਾ ਵੀ ਠੰਡ
ਫਿਰ
ਵੈਸੇ ਕੀ ਚੀਜ਼ ਕੀ ਚੀਜ਼ ਸੋਚੀ ਸੀ ਬਾਈ?
ਵਾਲੇ।
ਸੋਚਿਆ ਹੀ ਬਾਅਦ ਕੋਈ ਦਿਮਾਗ 'ਚ ਆਇਆ ਹੀ ਨਹੀਂ ਇਹੋ ਜਿਹੀ ਕੋਈ ਚੀਜ਼। ਮੈਂ ਕਿਹਾ ਤਕੜਾ ਗਿਫਟ ਨਿਕਲੂ ਹੁਣ ਵੇਖੀਏ ਕੀ ਨਿਕਲਦਾ।
ਚਲੋ ਵਧੀਆ ਜੀ।
ਤੇ ਚਲੋ ਠੀਕ ਹੈ ਦੋਸਤੋ, ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਤੇ ਪ੍ਰਮਾਤਮਾ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਖੁਸ਼ ਰੱਖੇ ਤੇ ਇਹੋ ਜਿਹੇ ਕੰਮ ਕਰਕੇ ਸਾਨੂੰ ਤਾਂ ਮਿਲਦੀ ਬਹੁਤ ਜ਼ਿਆਦਾ ਖੁਸ਼ੀ।
ਸਹੀ ਗੱਲ ਹੈ ਜੀ। ਤੇ ਉਹ ਦੂਜਾ
ਤੇ ਬਾਕੀ ਦੋਸਤੋ, ਹੁਣ ਜਿੱਦਣ ਅਸੀਂ ਚੰਡੀਗੜ੍ਹ ਗਏ ਉਦੋਂ ਉੱਥੇ ਮਾਲਟੇ ਜਾਂ ਕਿੰਨੂ ਲੈ ਕੇ ਜਾਵਾਂਗੇ, ਪੀਜੀਆਈ 'ਚ ਵਰਤਾਉਣੇ ਆ। ਨਿੱਕੇ ਨਿੱਕੇ ਅੰਦਰੋਂ ਅਸੀਂ ਨਾ ਕਦੀ ਵੀ ਅਸੀਂ ਨਹੀਂ ਚਾਹੁੰਦੇ ਵੀ ਦਿਖਾਵਾ ਕਰੀਏ, ਪਰ ਸਾਨੂੰ ਐਂ ਲੱਗਦਾ ਵੀ ਚੱਲ ਕਿਸੇ ਨੂੰ ਅਸੀਂ ਵੀ ਆਹ ਚੀਜ਼ਾਂ ਪਵਨ। ਅੱਜ ਤੋਂ ਜਦੋਂ 4 ਸਾਲ ਪਹਿਲਾਂ ਆਪਾਂ ਵੀ ਘਰੇ ਰਹਿੰਦੇ ਸੀ ਤੇ ਨਹੀਂ ਪਤਾ ਬੰਦਾ।
ਹਾਂਜੀ। ਨਹੀਂ ਬਈ ਕਿਉਂਕਿ ਸੋਸ਼ਲ ਮੀਡੀਆ ਵੱਲ ਆਪਣਾ ਇੰਨਾ ਧਿਆਨ ਹੀ ਹੈ ਨਹੀਂ ਸੀਗਾ ਵੀ ਆਪਾਂ ਫੋਨ ਫਾਨ ਘੱਟ ਦੇਖਦੇ ਸੀ।
ਹਾਂ,
ਹੁਣ ਆਪਾਂ ਲੋਕਾਂ ਨੂੰ ਵਾਧੂਆਂ ਨੂੰ ਦੇਖਦੇ ਹਾਂ ਵੀ ਬਹੁਤ ਵੱਡੀ ਅਮੀਰ ਤੋਂ ਅਮੀਰ ਦੁਨੀਆ ਪਈ ਹੈ ਤੇ ਵੀ ਬਹੁਤ ਲੋਕ ਜਿਹੜੇ ਕਿ ਸੇਵਾ ਕਰਦੇ ਨੇ ਵਾਧੂ ਕੰਮਾਂ ਦੇ ਵਿੱਚ ਹਨਾ, ਉਹਨਾਂ ਨੂੰ ਸਕੂਨ ਮਿਲਦਾ।
ਸਹੀ ਹੈ,
ਫਿਰ ਅਸੀਂ ਵੀ ਨਿੱਕੀ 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 ਕੋਸ਼ਿਸ਼ ਕਰਦੇ ਹਾਂ, ਚਲੋ ਜਿੰਨਾ ਵੀ ਸਾਡੇ ਤੋਂ ਹੁੰਦਾ ਹਨਾ, ਪਰ ਸ਼ੁਰੂਆਤ ਜਿਹੜੀ ਕਿ ਘਰ ਤੋਂ ਕਰ ਲੈਣੀ ਚਾਹੀਦੀ ਹੈ ਤਾਂ ਜ਼ਿਆਦਾ ਵਧੀਆ ਹੁੰਦਾ ਹਨਾ।
ਸਹੀ ਹੈ।
ਤੇ ਬਾਕੀ ਠੀਕ ਹੈ ਜੀ।
ਚਲੋ ਠੀਕ ਹੈ ਦੋਸਤੋ, thank you, ਧੰਨਵਾਦ।